ਪਾਤੜਾਂ ਵਿਖੇ ਅੱਜ ਐੱਸ ਡੀ ਐਮ ਸ੍ਰੀ ਅਸ਼ੋਕ ਕੁਮਾਰ ਦੀ ਅਗਵਾਈ ਹੇਠ ਚਾਰ ਵਜੇ ਸਾਇਰਨ ਵਜਾ ਕੇ ਕੀਤੀ ਜਾਣ ਵਾਲੀ ਮੌਕ ਡਰਿੱਲ ਅਤੇ ਰਾਤ ਨੌਂ ਵਜੇ ਕੀਤੇ ਜਾਣ ਵਾਲੇ ਬਲੈਕ ਆਊਟ ਬਾਰੇ ਇੱਕ ਅਹਿਮ ਜਾਣਕਾਰੀ ਸਾਂਝੀ ਕਰਦੇ ਹੋਏ ਉਹਨਾਂ ਨੇ ਇਸ ਵਕਤ ਚਲਾ ਕੇ ਲੋਕਾਂ ਤੱਕ ਇਹ ਜਾਣਕਾਰੀ ਸਾਂਝੀ ਵੀ ਕੀਤੀ ਹੈ। ਅਸੀਂ ਗੱਲ ਕਰਦੇ ਹਾਂ ਕਿਸ ਤਰ੍ਹਾਂ ਦੇ ਜਿਹੜਾ ਅੱਜ ਦਾ ਜਿਹੜਾ ਇਹਨਾਂ ਵੱਲੋਂ ਚਲਾਇਆ ਗਿਆ ਮੌਕ ਡਰਿੱਲ ਔਰ ਕਿਸ ਤਰ੍ਹਾਂ ਲੋਕ ਸਤਰਕ ਰਹਿਣ, ਕਿਸੇ ਤਰ੍ਹਾਂ ਦੀ ਕੋਈ ਅਫਵਾਹ ਵਗੈਰਾ ਨਾ ਫੈਲਾਈ ਜਾਵੇ, ਇਹਨਾਂ ਵੱਲੋਂ ਇਹ ਵੀ ਹਦਾਇਤਾਂ ਕੀਤੀਆਂ ਗਈਆਂ ਹਨ। ਇੱਥੇ ਪੁਲਿਸ ਦੇ ਨਾਲ ਨਾਲ ਮਿਲਟਰੀ ਦੇ ਅਧਿਕਾਰੀ ਵੀ ਪਹੁੰਚੇ ਹੋਏ ਨੇ। ਤਰ੍ਹਾਂ ਦੇ ਜਿਹੜੇ ਕਿ ਸਾਈਫਲ ਤੇ ਖੜੇ ਆ, ਅਸੀਂ ਇੱਥੇ ਦੇਖਦੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਕਿ ਮੌਕ ਡਰਿੱਲ ਚਲਾਇਆ ਇਹਨਾਂ ਨੇ ਔਰ ਉਹਦੇ ਨਾਲ ਨਾਲ ਹੀ ਜਿਹੜੇ ਕਿ ਅੱਜ ਡਾਇਰੈਕਸ਼ਨ ਦਿੱਤੀ ਆ, ਕਿਸ ਤਰ੍ਹਾਂ ਜਨਤਾ ਔਰ ਪਬਲਿਕ ਕਿਸ ਤਰ੍ਹਾਂ ਸਹਿਯੋਗ ਕਰਨ ਔਰ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਅੱਜ ਜਿਹੜੇ ਇੱਕ ਹੂਟਰ ਵਜਾ ਕੇ ਕਿਸ ਤਰ੍ਹਾਂ ਦਾ ਸੰਦੇਸ਼ ਦਿੱਤਾ ਗਿਆ ਔਰ ਕਿਸ ਤਰ੍ਹਾਂ ਲੋਕ ਇਹਤਿਆਤ ਕਰਨ।
ਇਹ ਜੀ ਬਾਹੁਕਮ ਪੰਜਾਬ ਗੌਰਮੈਂਟ ਮੌਕ ਡਰਿੱਲ ਹੈ। ਖਤਰੇ ਦੇ ਰਿਗਾਰਡਿੰਗ ਕੋਈ ਏਰੀਅਲ ਸਟ੍ਰਾਈਕ ਹੈ ਜਾਂ ਕੁਛ ਹੋਰ, ਉਹਦੇ ਰਿਗਾਰਡਿੰਗ ਮੌਕ ਡਰਿੱਲ ਹੈ, ਉਹ ਕੀਤੀ ਜਾ ਰਹੀ ਹੈ।
ਕਿਸ ਤਰ੍ਹਾਂ ਦੀਆਂ ਹਦਾਇਤਾਂ ਲੋਕ ਜਿਹੜੀ ਕਿ ਪਾਲਣਾ ਕਰਨ, ਕੁਛ ਇਸ ਤਰ੍ਹਾਂ ਦੀਆਂ ਵੀ ਹਦਾਇਤਾਂ ਦੱਸੀਆਂ ਗਈਆਂ ਸੀ ਜਦੋਂ ਕਿ
ਹਦਾਇਤਾਂ ਦਾ ਸਮੇਂ ਸਮੇਂ ਜੋ ਵੀ ਗੌਰਮੈਂਟ ਤੋਂ ਆਪਾਂ ਨੇ ਕਰਨੀ ਹੈ, ਪਰ ਇਹ 'ਚ ਪੈਨਿਕ ਹੋਣ ਦੀ ਲੋੜ ਨਹੀਂ। ਜਸਟ ਇੱਕ ਮੌਕ ਡਰਿੱਲ ਹੈ, ਹੋਰ ਕੁਝ ਨਹੀਂ ਹੈ। ਇਹ 'ਚ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ। ਇਹ ਇੱਕ ਸੰਭਾਵਿਤ ਖਤਰੇ ਤੋਂ ਕਿਸ ਤਰ੍ਹਾਂ ਆਪਾਂ ਨੇ ਅਭਿਆਸ ਕਰਨਾ, ਉਹਦੇ ਰਿਗਾਰਡਿੰਗ ਆਰਮੀ ਅਫਸਰ ਆਏ ਨੇ, ਉਹ ਆਪਾਂ ਵਜਾ ਕੇ ਇੱਕ ਸਿਰਫ ਗੌਰਮੈਂਟ ਦੇ ਹਦਾਇਤਾਂ ਮੁਤਾਬਕ ਇੱਕ ਸਿਰਫ ਪ੍ਰੈਕਟਿਸ ਕਰ ਰਹੇ ਹਾਂ।
ਸਰ, ਅੱਜ ਜਿਹੜੀ ਇਹ ਮੌਕ ਡਰਿੱਲ ਕੀਤੀ ਗਈ ਹੈ, ਸਾਇਰਨ ਵਜਾਇਆ ਗਿਆ ਹੈ, ਕਿਸ ਤਰ੍ਹਾਂ ਦਾ ਸੰਦੇਸ਼ ਦੇ ਰਹੇ ਆ?
ਇਹ ਪੰਜਾਬ ਸਰਕਾਰ ਵੱਲੋਂ ਜਿਹੜੇ ਜਾਰੀ ਦਿਸ਼ਾ ਨਿਰਦੇਸ਼ ਨੇ, ਉਹਦੀ ਪਾਲਣਾ ਦੇ ਵਿੱਚ ਇੱਕ ਆਰਮੀ ਵੱਲੋਂ ਜਸਟ ਇੱਕ ਮੌਕ ਡਰਿੱਲ ਸਾਇਰਨ ਵਜਾ ਕੇ ਕੀਤੀ ਗਈ ਹੈਗੀ ਆ। ਇਹ ਇੱਕ ਆਰਜ਼ੀ ਅਭਿਆਸ ਹੀ ਹੈ ਤੇ ਇਹਦੇ ਲਈ ਕਿਸੇ ਨੂੰ ਮਤਲਬ ਕਿ ਡਰਨ ਜਾਂ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ ਜੀ।
ਕਿਸ ਤਰ੍ਹਾਂ ਦਾ ਸੰਦੇਸ਼ ਲੋਕਾਂ ਨੂੰ ਪਹੁੰਚਦਾ ਇਹਦੇ ਨਾਲ, ਜਿਹੜਾ ਅੱਜ ਦਾ ਜਿਹੜਾ ਇਹ ਸਾਇਰਨ ਹੈ ਔਰ ਕਿਸ ਤਰ੍ਹਾਂ ਲੋਕੀ ਹਦਾਇਤਾਂ ਦੀ ਪਾਲਣਾ ਕਰਨ?
ਨਹੀਂ, ਇਹ 'ਚ ਪਾਲਣਾ ਸੰਬੰਧੀ ਕੋਈ ਦਿਸ਼ਾ ਨਿਰਦੇਸ਼ ਜਾਰੀ ਨਹੀਂ ਕੀਤੇ ਗਏ ਜੀ। ਇਹ ਤਾਂ ਜਸਟ ਇੱਕ ਅਭਿਆਸ ਹੈਗਾ ਜੀ, ਅਭਿਆਸ ਕੀਤਾ ਗਿਆ ਜੀ ਬਸ। ਲੋਕਾਂ ਨੂੰ ਕਿਸੇ ਅਫਵਾਹਾਂ ਤੇ ਯਕੀਨ ਕਰਨ ਦੀ ਲੋੜ ਨਹੀਂ ਹੈਗੀ ਜੀ, ਇੱਕ ਮੌਕ ਡਰਿੱਲ ਹੈ ਜੀ ਬਸ।